ਕੰਵਰ ਐਵਨਿਊ ਵਿਖੇ ਰਹਿਣ ਵਾਲੇ ਡਾ.ਦਲਜੀਤ ਸਿੰਘ ਨੇ ਕਲੋਨੀ ਦੀ ਮੇਨ ਸੜਕ ਬਣਾਉਣ ਲਈ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਰਿਟਾਇਰਡ ਡੀਐਸਪੀ ਅਸ਼ੋਕ ਕੁਮਾਰ ਦਾ ਕੀਤਾ ਧੰਨਵਾਦ। ਹਾਂਜੀ ਸਰ, ਸਭ ਤੋਂ ਪਹਿਲੇ ਤੇ ਆਪਣਾ ਨਾਮ, ਏਰੀਆ, ਹਲਕਾ ਤੇ ਕਿਹੜੇ ਏਰੀਏ ਦੇ ਵਿੱਚ ਜਿਹੜੀ ਹੈ ਇਹ ਸੜਕ ਦਾ ਨਿਰਮਾਣ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੁਆਰਾ ਕੀਤਾ ਗਿਆ?
ਮੇਰਾ ਨਾਮ ਡਾਕਟਰ ਦਲਜੀਤ ਸਿੰਘ ਔਰ ਇਸ ਇਲਾਕੇ ਦਾ ਨਾਂ ਹੈ ਕੰਵਰ ਐਵਨਿਊ। ਦਬੁਰਜੀ ਸੁਲਤਾਨਵਿੰਡ ਰੋਡ ਜੋ ਪਿੰਡ ਨੂੰ ਜੋੜਦੀ ਹੈ ਆਪਸ ਦੇ ਵਿੱਚ, ਉਹਦੇ ਉੱਪਰ ਇਹ ਸਥਿਤ ਹੈ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਕਾਰਪੋਰੇਸ਼ਨ ਦੇ ਨਾਲ ਅਟੈਚ ਹੈ, ਕਿਉਂਕਿ ਕਾਰਪੋਰੇਸ਼ਨ ਦੁਆਰਾ ਇਹਨੂੰ ਲਗਭਗ ਸਨ 2000 ਦੇ ਵਿੱਚ ਪਾਸ ਕੀਤਾ ਗਿਆ ਐਮਟੀਪੀ ਸਕੀਮ ਨੰਬਰ 83 ਦੇ ਹਿਸਾਬ ਨਾਲ। ਲੇਕਿਨ ਪਿਛਲੀਆਂ ਲੰਬੀਆਂ ਸਮੇਂ ਤੋਂ ਚੱਲੀਆਂ ਆ ਰਹੀਆਂ ਸਰਕਾਰਾਂ ਦੁਆਰਾ ਇਸ ਕਲੋਨੀ ਨੂੰ ਅਣਗੌਲਿਆ ਗਿਆ। ਹਾਲਾਂਕਿ ਸਰਕਾਰਾਂ ਨੇ ਤਾਂ ਕੀ ਦੇਖਣਾ ਸੀ, ਸਾਡੇ ਜਿਹੜੇ ਆਪਣੇ ਕਲੋਨਾਈਜ਼ਰ ਜਿਨ੍ਹਾਂ ਦੁਆਰਾ ਇਹ ਕਲੋਨੀ ਨੂੰ ਕੱਟਿਆ ਗਿਆ ਸੀਗਾ, ਉਹਨਾਂ ਦੁਆਰਾ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਕੰਮ ਨਹੀਂ ਕਰਵਾਇਆ ਗਿਆ ਔਰ ਲੋਕਾਂ ਨੂੰ ਰੋਜ਼ ਦਰਪੇਸ਼ ਆ ਰਹੀਆਂ ਪਰੇਸ਼ਾਨੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਲੋਕਾਂ ਨੇ ਬੜੇ ਸਹਿਯੋਗ ਦੇ ਨਾਲ, ਬੜੇ ਜ਼ੋਰ ਦੇ ਨਾਲ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੂੰ ਵੋਟਾਂ ਪਾਈਆਂ, ਵੋਟਾਂ ਪਾ ਕੇ ਜੇਤੂ ਕੀਤਾ ਗਿਆ। ਜਿਸ ਬਾਅਦ ਜੋ ਆਸਾਂ ਅਸੀਂ ਸਾਰਿਆਂ ਨੇ ਉਹਨਾਂ ਦੇ ਕੋਲੋਂ ਰੱਖੀਆਂ ਸਨ, ਉਸ ਆਸਾਂ ਤੇ ਖਰੇ ਉਤਰਦੇ ਹੋਏ ਸਾਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਕੁਝ ਦਿਨ ਪਹਿਲਾਂ ਹੀ ਲਾਈਟਾਂ ਦਿੱਤੀਆਂ। ਸਾਡੀਆਂ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਵੀ ਇੱਥੇ ਬਹੁਤ ਹੀ ਹਨੇਰਾ ਹੈ, ਬੜੇ ਛੋਟੇ ਛੋਟੇ ਬਲਬ ਜੋ ਕਿ ਅਸੀਂ ਆਪਣੇ ਲੈਵਲ ਤੇ ਖਰੀਦ ਕੇ ਲਾਏ ਹੋਏ ਸਨ, ਉਹ ਜਗਦੇ ਸੀਗੇ। ਹੁਣ ਸਾਨੂੰ ਵੱਡੀਆਂ ਲਾਈਟਾਂ ਦਿੱਤੀਆਂ ਗਈਆਂ। ਉਸ ਉਪਰੰਤ ਕਲੋਨੀ ਵਾਸੀਆਂ ਦੁਆਰਾ ਕੀਤੀਆਂ ਗਈਆਂ ਬੇਨਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਸ਼੍ਰੀ ਅਸ਼ੋਕ ਕੁਮਾਰ ਡੀਐਸਪੀ ਸਾਹਿਬ ਦੀ ਰਹਿਨੁਮਾਈ ਹੇਠ ਸਾਨੂੰ ਇਹ ਸੜਕ ਦੇ ਨਿਰਮਾਣ ਦਾ ਕਾਰਜ ਸ਼ੁਰੂ ਕਰਵਾ ਕੇ ਦਿੱਤਾ ਗਿਆ, ਜਿਸ ਵਿੱਚ ਅਸੀਂ ਅਸ਼ੋਕ ਕੁਮਾਰ ਡੀਐਸਪੀ ਸਾਹਿਬ ਜੀ ਦਾ, ਨਵਨੀਤ ਕੁਮਾਰ ਸ਼ਰਮਾ ਪੀਏ ਡਾਕਟਰ ਨਿੱਝਰ ਸਾਹਿਬ ਜੀ ਦਾ ਅਤੇ ਸਪੈਸ਼ਲ ਤੌਰ ਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਜੋ ਉਹਨਾਂ ਨੇ ਸਾਡੀ ਇਹ ਗੱਲ ਮੰਨੀ, ਸਾਨੂੰ ਮਾਣ ਬਖਸ਼ਿਆ ਤੇ ਇਹ ਸੜਕ ਦਿੱਤੀ।
ਤੇ ਰਵਾਇਤੀ ਸਰਕਾਰਾਂ ਦੀ ਗੱਲ ਕਰਾਂਗੇ, ਰਵਾਇਤੀ ਸਰਕਾਰ ਤੇ ਅੱਜ ਦੀ ਜਿਹੜੀ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਆ, ਕੀ ਡਿਫਰੈਂਸ ਦੇਖਦੇ ਜੇ?
ਜ਼ਮੀਨ ਅਸਮਾਨ ਦਾ ਡਿਫਰੈਂਸ ਦੇਖਦੇ ਹਾਂ ਜੀ, ਵੀ ਅੱਜ ਤੱਕ ਅਸੀਂ ਕਦੀ ਕਿਸੇ ਐਮਐਲਏ ਨੂੰ ਮਿਲੇ ਹੀ ਨਹੀਂ। ਜਿੰਨੇ ਐਮਐਲਏ ਪਿਛਲੇ ਸਮੇਂ ਵਿੱਚ ਤਿੰਨ ਚਾਰ ਸਰਕਾਰਾਂ 'ਚ ਬਣੇ, ਉਹਨਾਂ ਨੇ ਸੁਲਤਾਨਵਿੰਡ ਪਿੰਡ ਤੋਂ ਪਿੱਛੇ ਪੈਂਦੀ ਨਹਿਰ ਤੋਂ ਥੱਲੇ ਉਤਰ ਕੇ ਹੀ ਨਹੀਂ ਦੇਖਿਆ। ਆਪਣੀਆਂ ਗੱਡੀਆਂ ਰਾਹੀਂ ਆਏ ਨੇ, ਜੇ ਲੰਘੇ ਨੇ ਤੇ ਉਹ ਪਰੇ ਪਰੇ ਜੀਟੀ ਰੋਡ ਥਾਣੀ ਹੀ ਲੰਘਦੇ ਨੇ। ਉਹਨਾਂ ਨੂੰ ਇਹਨਾਂ ਸੜਕਾਂ ਦਾ ਨਾ ਤੇ ਕਦੀ ਪਤਾ ਸੀ, ਨਾ ਇਲਾਕਿਆਂ ਦਾ ਪਤਾ ਸੀ। ਹਾਂ, ਆਉਂਦੇ ਜ਼ਰੂਰ ਰਹੇ ਨੇ ਕਦੀ ਕਦਾਈ ਉਹਨਾਂ ਦੇ ਬੰਦੇ ਵੋਟਾਂ ਮੰਗਣ ਦੇ ਲਈ, ਤੇ ਝੂਠੇ ਵਾਅਦੇ ਕਰਨ ਦੇ ਲਈ, ਜੋ ਕਿ ਕਦੇ ਵੀ ਨਹੀਂ ਪੂਰੇ ਹੋ ਸਕੇ। ਸਾਨੂੰ ਸਦਾ ਹੀ ਗੁੰਮਰਾਹ ਕੀਤਾ ਗਿਆ, ਆਮ ਜਨਤਾ ਨੂੰ ਜਿੱਦਾਂ ਗੁੰਮਰਾਹ ਕੀਤਾ ਗਿਆ, ਅਸੀਂ ਵੀ ਉਹਦੇ ਵਿੱਚ ਹੀ ਪਰੇਸ਼ਾਨ ਹੋਏ, ਖੱਜਲ ਖੁਆਰ ਹੋਏ। ਹੁਣ ਆ ਕੇ ਜਦੋਂ ਦੇ ਅਸੀਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਨੂੰ ਐਮਐਲਏ ਮਿਲੇ ਨੇ, ਅਸੀਂ ਆਪਣੇ ਆਪ ਨੂੰ ਬਹੁਤ ਹੀ ਵਡਭਾਗੇ ਸਮਝਦੇ ਹਾਂ, ਖੁਸ਼ਕਿਸਮਤ ਸਮਝਦੇ ਹਾਂ ਕਿ ਉਹਨਾਂ ਨੇ ਸਾਡੀ ਬਾਂਹ ਫੜੀ ਹੈ, ਸਾਡੀ ਪਿੱਠ ਤੇ ਹੱਥ ਰੱਖਿਆ, ਥਪਥਪਾਇਆ, ਪਿਆਰ ਨਾਲ ਸਹਿਲਾਉਂਦੇ ਹੋਏ ਸਾਨੂੰ ਇਹ ਕਾਰਜ ਕਰਕੇ ਦਿੱਤੇ ਨੇ ਔਰ ਹੁਣ ਬੜੀ ਹੀ ਜ਼ੋਰ ਦੇ ਨਾਲ ਕਰਵਾ ਰਹੇ ਨੇ। ਅਸੀਂ ਬਹੁਤ ਧੰਨਵਾਦੀ ਹਾਂ, ਸਾਡੇ ਕੋਲ ਸ਼ਬਦ ਨਹੀਂ ਹੈ ਜਿਸ ਨਾਲ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ।
ਨਗਰ ਨਿਗਮ ਚੋਣਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਜੀ ਹੁਣ ਜਿਹੜੀ ਚੋਣਾਂ?
ਦੇਖੋ, ਨਗਰ ਨਿਗਮ ਦੀਆਂ ਚੋਣਾਂ ਹੁਣ ਅੱਗੇ ਆ ਰਹੀਆਂ। ਇਹ ਸਾਡੀ ਵਾਰਡ ਨੰਬਰ 36 ਹੈ ਜੋ ਨਵੀਂ ਬਣ ਚੁੱਕੀ ਹੈ। ਬਹੁਤ ਸਾਰੇ ਐਸੇ, ਜਿੱਦਾਂ ਅਸੀਂ ਦੇਖਦੇ ਹਾਂ ਵੀ ਬਰਸਾਤੀ ਡੱਡੂ ਨਿਕਲਦੇ, ਮੀਂਹ ਦੇਖ ਕੇ ਨਿਕਲ ਆਉਂਦੇ ਨੇ, ਜਿਨ੍ਹਾਂ ਨੇ ਕਦੀ ਵੀ ਜ਼ਿੰਦਗੀ ਦੇ ਵਿੱਚ ਕਿਸੇ ਦਾ ਕੁਝ ਸਵਾਰਿਆ ਨਹੀਂ ਹੁੰਦਾ। ਪਬਲਿਕ ਸਭ ਜਾਣਦੀ ਹੈ, ਪਬਲਿਕ ਸਭ ਸਮਝਦੀ ਹੈ ਵੀ ਇਹ ਝੂਠੀਆਂ ਚਾਲਾਂ ਨੇ, ਗੁੰਮਰਾਹ ਕਰਨ ਦੇ ਤਰੀਕੇ ਨੇ ਲੋਕਾਂ ਦੇ, ਆ ਕੇ ਝੂਠੇ ਵਾਅਦੇ ਦਿਖਾਉਣੇ, ਵਾਅਦੇ ਕਰਨੇ, ਲੋਕੀ ਧਿਆਨ ਰੱਖਦੇ ਨੇ। ਅਸੀਂ ਚਾਹੁੰਦੇ ਹਾਂ ਵੀ ਯੋਗ ਉਮੀਦਵਾਰ ਜਿਹਨੇ ਪਾਰਟੀ ਦੀ ਸੇਵਾ ਕੀਤੀ ਹੋਵੇ, ਦੂਜਾ ਪਾਰਟੀ ਨਾਲ ਜੁੜਿਆ ਹੋਵੇ, ਪਬਲਿਕ ਨਾਲ ਜੁੜਿਆ ਹੋਵੇ, ਪਬਲਿਕ ਦੇ ਕਾਰਜ ਕੀਤੇ ਹੋਣ ਹਰ ਸਮੇਂ, ਉਹਨੂੰ ਟਿਕਟ ਦੇਵੇ ਪਾਰਟੀ। ਅਸੀਂ ਵੱਧ ਚੜ੍ਹ ਕੇ ਉਹਦਾ ਸਮਰਥਨ ਕਰਾਂਗੇ, ਉਹਨੂੰ ਜੇਤੂ ਬਣਾਵਾਂਗੇ ਤਾਂ ਜੋ ਸਾਡੇ ਵਿਕਾਸ ਦੀ ਜਿਹੜੀ ਰਫ਼ਤਾਰ ਹੈ ਘਟੇ ਨਾ, ਹੋਰ ਵਧੇ, ਦਿਨ ਬ ਦਿਨ ਹੋਰ ਵਧੇ।
ਹਾਂਜੀ ਡਿਪਟੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਵਾਰਡ ਹੈ ਤੇ ਇਸ ਵਾਰਡ ਦੇ ਵਿੱਚ ਲਗਾਤਾਰ ਵਿਕਾਸ ਕਾਰਜ ਜਿਹੜੇ ਨੇ ਪ੍ਰੋਪਰਲੀ ਜਾਰੀ ਨੇ, ਡਾਕਟਰ ਇੰਦਰਬੀਰ ਸਿੰਘ ਨਿੱਝਰ ਦੀ ਅਗਵਾਈ ਦੇ ਵਿੱਚ ਸਾਰੇ ਵਿਕਾਸ ਕਾਰਜ ਚੱਲ ਰਹੇ ਨੇ। ਹਾਂਜੀ।
ਵੇਖੋ ਜੀ, ਇਹ ਜਿਹੜੀ ਸੜਕ ਬਣੀ ਆ, ਇਹ ਆਪਣੇ ਡਾਕਟਰ ਦਲਜੀਤ ਸਿੰਘ ਤੇ ਇਹਨਾਂ ਦੇ ਸਾਥੀਆਂ ਨੇ ਬੜੀ ਵਾਰ ਕੋਸ਼ਿਸ਼ ਕਰਕੇ ਸਾਡੇ ਤੱਕ ਅਪਰੋਚ ਕੀਤਾ, ਅਸੀਂ ਡਾਕਟਰ ਸਾਹਿਬ ਤੱਕ ਅਪਰੋਚ ਕੀਤਾ ਤੇ ਇਹਨਾਂ ਦੀ ਮਿਹਨਤ ਸਦਕਾ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਨੇ ਇਹ ਜਿਹੜੀ ਸੜਕ ਜਿਹੜੀ ਹੈ ਇਹ ਬਣਾ ਕੇ ਦਿੱਤੀ ਆ, ਜਿਹੜੀ ਲੋਕਾਂ ਦੀ ਇਹ ਬੜੇ ਚਿਰ ਦੀ ਇਹ ਡਿਮਾਂਡ ਸੀ, ਪੂਰੀ ਕਰ ਦਿੱਤੀ।
ਕੋਲੋਨਾਈਜ਼ਰ ਜਿਹੜਾ ਇੱਥੋਂ ਦਾ ਆ, ਉਹਨੇ ਸੜਕ ਰੁਕਵਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਅਨੇਕਾਂ ਔਕੜਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਕਈ ਕੁਛ ਹੋਇਆ ਜੀ, ਇੱਥੇ ਸੜਕ ਰੁਕਵਾਤੀ ਗਈ ਤੇ ਉਸੇ ਵੇਲੇ ਅਸੀਂ ਜਾ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਤੇ ਉੱਥੋਂ ਜਾ ਕੇ ਅਸੀਂ ਇਹ ਫਿਰ ਦੁਬਾਰਾ ਜਾ ਕੇ ਇਹਦੀ ਮਨਜ਼ੂਰੀ ਲਈ ਤੇ ਦੁਬਾਰਾ ਸੜਕ ਸ਼ੁਰੂ ਕਰ ਦਿੱਤੀ।